ਇਹ ਮੱਥਾ ਕਿਉਂ ਟੇਕਿਆ ਜਾ ਰਿਹਾ ਹੈ?
ਜੋ ਖਵਾਜ ਬਲੀ ਤੇ ਟੇਕਿਆ ਜਾ ਰਿਹਾ ਜੀ।
ਇਹ ਕੀ ਘੱਗਰ ਵੀ ਚੜੇ ਨਾ, ਪਾਣੀ ਨਾ ਹੋਵੇ?
ਹਾਂਜੀ ਹਾਂ, ਵੀ ਫਸਲਾਂ ਖਰਾਬ ਨਾ ਕਰੇ ਜੀ, ਗਾਵਾਂ ਨਾ ਜਾਏ ਜੀ।
ਹੈਂ? ਕੀ ਕੀ ਸਮੱਗਰੀ ਦੇ ਨਾਲ ਮੱਥਾ ਟੇਕਿਆ ਜਾਂਦਾ ਹੈ?
ਨਿਆਜ਼ ਹੁੰਦੀ ਹੈ ਜੀ ਇਹਦੀ, ਮਿੱਠੇ ਚੌਲ, ਦੀਵਾ ਤੇ ਉਹ ਅਮਨ ਜਗਾ ਕੇ ਉਹਦਾ ਲੈ ਮਾਲਕਾ ਸਭ ਦਾ ਭਲਾ ਕਰ।
ਭਾਈ ਜੀ ਹੁਣੀ ਮੱਥਾ ਟੇਕਣ ਦੀ ਤਿਆਰੀ ਕਰ ਰਹੇ ਨੇ। ਤਾਂ ਪਹਿਲਾਂ ਦੇਖੋ ਤੁਸੀਂ ਕਿਵੇਂ ਜਿਹੜਾ ਪੂਰਾ ਸਮੱਗਰੀ ਹੈ ਲਿਆਏ ਨੇ, ਚਾਵਲ ਨੇ, ਧੂਫ ਲਗਾਈ ਗਈ ਹੈ, ਦੇਸੀ ਘਿਓ ਦਾ ਕਹਿ ਲਈਏ ਵੀ ਪੂਰਾ ਦੇਸੀ ਘਿਓ ਹੈ ਜਿਹੜਾ ਉਹੀ ਦੇ ਵਿੱਚ ਪਾਇਆ ਜਾ ਰਿਹਾ ਹੈ ਔਰ ਇਸ ਦਾ ਬਣਾ ਕੇ ਪੂਰਾ ਜਿਹੜਾ ਮੱਥਾ ਹੈ ਉਹ ਟੇਕਿਆ ਜਾਏਗਾ। ਬਾਈ ਜੀ, ਪਹਿਲਾਂ ਵੀ ਟੇਕਦੇ ਹੋ?
ਹਾਂਜੀ, ਸ਼ੁਰੂ ਤੋਂ ਹੀ ਟੇਕਦੇ ਆ ਰਹੇ ਹਾਂ, ਸਾਡੇ ਬਜ਼ੁਰਗ ਟੇਕਦੇ ਸੀਗੇ, ਸ਼ੁਰੂ ਤੋਂ ਹੀ ਅਸੀਂ ਮੰਨਦੇ ਆ ਰਹੇ ਹਾਂ।
ਰਾਤ ਨੂੰ ਨੀਂਦ ਨਹੀਂ ਆਉਂਦੀ, ਡਰ ਲੱਗਣ ਲੱਗ ਰਿਹਾ ਜੀ, ਇਹੋ ਜਿਹੇ ਹਾਲਾਤ ਹੋ ਰਹੇ ਨੇ ਜੀ।
ਅੱਛਾ।
ਹਾਂਜੀ, ਹੁਣ ਵੇਖੋ ਕੀ ਬਣਦਾ ਅੱਗੇ।
ਡਰ ਹੈ?
ਹਾਂ, ਡਰ ਬਹੁਤ ਜ਼ਿਆਦਾ ਜੀ, ਸਾਨੂੰ ਪੁਲ ਦਾ ਵੀ ਡਰ ਹੈ, ਪੁਲ ਦੀ ਵੀ ਡੇਟ ਲੱਗੀ ਵੀ ਹੈ, ਮਿਆਦ ਲੱਗੀ ਵੀ ਹੈ ਇਹਨਾਂ ਦੀ।
ਇਸ ਪੁਲ ਦੀ?
ਹਾਂਜੀ, ਪੁਲ ਦੀ ਮਿਆਦ ਲੰਘੀ ਵੀ ਹੈ, ਸਾਰਿਆਂ ਨੂੰ ਪਤਾ ਜੀ।
ਪਹਿਲਾਂ ਜਦੋਂ 2023 ਦੇ ਵਿੱਚ ਹੋਇਆ ਸੀਗਾ, ਤੁਹਾਨੂੰ ਯਾਦ ਹੋਵੇ, 2023 ਦੇ ਵਿੱਚ ਜਿਹੜਾ ਵੱਡਾ ਨੁਕਸਾਨ ਝੱਲਿਆ ਸੀ ਇਸ ਏਰੀਏ ਨੇ, ਲੱਗਦਾ ਵੀ ਉਵੇਂ ਦਾ ਹੀ ਰੂਪ ਹੋਇਆ ਹੋਇਆ?
ਉਹੋ ਜਿਹਾ ਰੂਪ ਹੋ ਗਿਆ ਜੀ ਬਿਲਕੁਲ। ਦੇਖੋ ਘੱਗਰ ਕਿੰਨਾ ਫੁੱਲ ਚੱਲ ਰਿਹਾ ਹੈਗਾ, ਇੰਨਾ ਫੁੱਲ ਤਾਂ ਪਿਛਲੇ ਉਸ ਤੋਂ 23 ਚੱਲਿਆ ਸੀਗਾ, ਜਦੋਂ ਹੁਣ ਜਿੰਨਾ ਪਾਣੀ ਆ ਰਿਹਾ।
ਇਸ ਸਮੇਂ ਦੇਵੀਗੜ੍ਹ ਦੇ ਘੱਗਰ ਦੇ ਉੱਤੇ ਮੌਜੂਦ ਆ ਔਰ ਘੱਗਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਸਮੇਂ ਸ਼ਾਮ ਦੇ ਤਕਰੀਬਨ 7 ਵਜੇ ਦੇ ਆਸ-ਪਾਸ ਦਾ ਜਿਹੜਾ ਸਮਾਂ ਹੋ ਚੁੱਕਿਆ ਔਰ 7 ਵਜੇ ਦੇ ਆਸ-ਪਾਸ ਜਿਹੜਾ ਘੱਗਰ ਹੈ ਹੁਣ ਘਟਦੀ ਨਜ਼ਰ ਆ ਰਹੀ ਹੈ। ਹਾਲਾਂਕਿ ਜਿਹੜੇ ਸਰਕਾਰੀ ਸਰਵੇਖਣ ਨੇ ਉਹਨਾਂ ਦੇ ਮੁਤਾਬਕ ਘੱਗਰ ਦਾ ਪਾਣੀ 1 ਫੁੱਟ ਦੇ ਆਸ-ਪਾਸ ਵਧਿਆ ਹੈ, ਪਰ ਆਮ ਲੋਕਾਂ ਦਾ ਇੱਥੇ ਕਹਿਣਾ ਹੈ ਵੀ ਸ਼ਾਇਦ ਘੱਗਰ ਹੈ ਇਹ ਹੁਣ ਘਟਦੀ ਨਜ਼ਰ ਆ ਰਹੀ ਹੈ, ਪਰ ਕਿਧਰੇ ਨਾ ਕਿਧਰੇ ਲੋਕਾਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਹੈ। ਜੇ ਰਾਤ ਨੂੰ ਪਾਣੀ ਆ ਜਾਂਦਾ ਹੈ ਜਾਂ ਰਾਤ ਨੂੰ ਪਾਣੀ ਪਿੱਛੋਂ ਛੱਡ ਦਿੱਤਾ ਜਾਂਦਾ ਹੈ ਤਾਂ ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ ਦੇਵੀਗੜ੍ਹ, ਸਨੌਰ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੋਵੇਗਾ। ਲੋਕ ਕਹਿ ਲਈਏ ਵੀ ਦੇਖੋ, ਉਧਰ ਦੇਖੋ ਪਹਿਲਾਂ ਤਾਂ ਤਸਵੀਰ ਕਿਵੇਂ ਜਿਹੜੇ ਵੱਖ-ਵੱਖ ਜਗ੍ਹਾ ਤੋਂ ਲੋਕ ਮੱਥਾ ਟੇਕਣ ਦੇ ਲਈ ਆ ਰਹੇ ਨੇ। ਖਾਸ ਤੌਰ ਤੇ ਕਹਿ ਲਈਏ ਵੀ ਖਵਾਜਾ ਜੀ ਕਿਹਾ ਜਾਂਦਾ ਹੈ ਘੱਗਰ ਨੂੰ ਔਰ ਉਸ ਦੇ ਲਈ ਲੋਕ ਮੱਥਾ ਟੇਕ ਰਹੇ ਨੇ। ਵੀ ਕਹਿ ਲਈਏ ਵੀ ਜਿਹੜਾ ਆਮ ਲੋਕ ਦੂਰੋਂ ਦੂਰੋਂ ਜਿਹੜਾ ਇੱਥੇ ਆ ਕੇ ਮੱਥਾ ਟੇਕਦੇ ਕਿਉਂ ਨਜ਼ਰ ਆ ਰਹੇ ਨੇ, ਇਹ ਵੀ ਗੱਲਬਾਤ ਹੁਣ ਉਹਨਾਂ ਦੇ ਨਾਲ ਹੀ ਕਰਾਂਗੇ ਵੀ ਇਹ ਇੱਥੇ ਆ ਕੇ ਮੱਥਾ ਕਿਉਂ ਟੇਕਿਆ ਜਾ ਰਿਹਾ ਹੈ, ਕਿਉਂਕਿ ਘੱਗਰ ਦਾ ਵਿਕਰਾਲ ਰੂਪ ਹੁੰਦਾ ਹੈ ਜਦੋਂ ਘੱਗਰ ਚੜ੍ਹਦੀ ਹੈ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਹੈ ਜੀ।
ਇਹ ਮੱਥਾ ਕਿਉਂ ਟੇਕਿਆ ਜਾ ਰਿਹਾ ਹੈ?
ਜੋ ਖਵਾਜ ਬਲੀ ਦਾ ਟੇਕਿਆ ਜਾ ਰਿਹਾ ਜੀ, ਬਾਬੇ ਖਵਾਜ ਬਲੀ ਦਾ ਜੀ, ਇਹ ਖਵਾਜ ਬਲੀ ਹੈ ਜੀ ਗਾਉਂ ਦਾ, ਇਸ ਕਰਕੇ ਟੇਕਿਆ ਜਾ ਰਿਹਾ ਜੀ।
ਹਾਂ ਹਾਂ, ਇਹ ਕੀ ਘੱਗਰ ਵੀ ਚੜੇ ਨਾ, ਪਾਣੀ ਨਾ ਹੋਵੇ ਹੈ?
ਹਾਂਜੀ ਹਾਂਜੀ ਹਾਂ, ਵੀ ਫਸਲਾਂ ਖਰਾਬ ਨਾ ਕਰੇ ਜੀ, ਗਾਂ ਮੰਨ ਜਾਏ ਜੀ, ਇਸ ਕਰਕੇ ਜੀ।
ਹਾਂ ਹੂੰ ਅੱਛਾ, ਇਹ ਮਤਲਬ ਸਾਰੇ ਹੀ ਦੇਵੀਗੜ੍ਹ ਵਾਲਿਆਂ ਵੱਲੋਂ, ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ ਜਿਹੜਾ ਟੇਕਿਆ ਜਾਂਦਾ ਹੈ।
ਨਾ ਸਾਰੇ ਗਾਉਂ ਵੱਲੋਂ ਟੇਕਿਆ ਜਾਂਦਾ, ਆਲੇ ਦੁਆਲੇ ਦੇ ਗਾਵਾਂ ਜੀ ਇਤਨਾ ਜੀ, ਇਹਨਾਂ ਵੱਲੋਂ ਟੇਕਿਆ ਜਾਂਦਾ ਜੀ ਵੀ ਗਾਵਾਂ ਨਾ ਬੜੇ ਪਾਣੀ ਜੀ, ਵੀ ਪਿੰਡ ਦਾ ਸੁਰੱਖਿਆ ਰਹੇ ਜੀ, ਵੀ ਫਸਲ ਖਰਾਬ ਨਾ ਹੋਏ ਜੀ ਲੋਕਾਂ ਦੀ।
ਹਾਂ ਹਾਂ, ਵੀ ਫਸਲ। ਹਾਂ,
ਇਹ ਬਾਬੇ ਨੂੰ ਮਿੰਨਤਾਂ ਕਰਕੇ ਮਨਾਉਂਦੇ ਆ ਜੀ ਵੀ ਫਸਲ ਨਾ ਖਰਾਬ ਕਰੇ।
ਅੱਛਾ, ਖਵਾਜਾ ਦਾ ਜੀ ਦਾ ਮੱਥਾ ਟੇਕਿਆ ਜਾਂਦਾ ਹੈ।
ਜੋ ਖਵਾਜ ਬਲੀ ਦਾ ਜੀ।
ਅੱਛਾ, ਕੀ ਨਾਮ ਹੈ ਵੀਰ ਜੀ?
ਸੈਂਟੀ ਵੀਰੇ।
ਕਿਵੇਂ ਦੇਖਦੇ ਹੋ 2023 ਦੇ ਵਿੱਚ ਵੱਡਾ ਨੁਕਸਾਨ ਹੋਇਆ ਸੀ ਘੱਗਰ ਨਾਲ?
ਬਹੁਤ ਬੜਾ ਜੀ।
ਹਾਂ,
ਬਹੁਤ
ਬਹੁਤ ਬੜਾ ਨੁਕਸਾਨ ਹੋਇਆ ਜੀ ਸਾਰਾ।
ਇਹ ਵੀ ਨੁਕਸਾਨ ਵਾਲਾ ਘਰ ਹੈ ਉਹ।
ਇੱਕ ਤਾਂ 1988 ਮੈਂ ਵੀ ਹੋਇਆ ਤਾ ਜੀ।
ਸਭ ਤੋਂ ਵੱਡੀ ਇੱਥੇ ਆਪਣੇ ਤਾਂ ਹੁਣ ਆਇਆ
ਅੱਛਾ,
ਹਾਂ,
ਜੀ, ਜਿੱਧਰ ਇੱਧਰ ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਉੱਥੇ ਲੋਕਾਂ ਦੀ ਬੜੀ ਬੁਰੀ ਹਾਲਤ ਹੈ।
ਮੈਂ ਇੱਥੇ ਦੀ ਗੱਲ ਕਰਾਂ, ਇੱਥੇ
ਨੌ ਹਾਂਜੀ, ਔਖਾ ਹੀ ਨੁਕਸਾਨ ਤਾਂ ਹੋਊਗਾ ਜੀ।
ਇੱਥੇ
ਇਹ ਸਾਰਾ ਮੂਨਕ ਸਾਈਡ ਜਾ ਕੇ ਜੀ, ਜਾਖਲ ਪਾਤੜਾਂ, ਇਸ ਨੇ ਮਾਰ ਕਰਨੀ ਬਹੁਤ ਜ਼ਿਆਦਾ ਜਾ ਕੇ।
ਪਹਿਲਾਂ 2002
ਜ਼ਿਮੀਂਦਾਰਾਂ ਦੀ ਫਸਲ ਮਹੀਨਾ ਰਹਿ ਗਿਆ ਵੱਢਣ 'ਚ, ਸਾਰੀ ਖਤਮ ਹੋ ਜਾਣੀ ਹੈ ਜੀ।
ਸਾਰੀ ਖਤਮ ਹੋ ਜਾਣੀ।
ਜਿਵੇਂ ਮੱਥਾ ਟੇਕਿਆ ਜਾ ਰਿਹਾ, ਮੱਥੇ ਬਾਰੇ ਦੱਸੋ ਮਾੜਾ ਜਿਹਾ।
ਮੱਥਾ ਤਾਂ ਹੀ ਟੇਕ ਰਿਹਾ ਜੀ, ਬਾਬਾ ਟਿਕ ਜੇ,
ਇਹ ਨੇ ਖਵਾਜਾ ਪੀਰ ਹੈ ਜੀ। ਹਾਂ ਜੀ,
ਹਾਂ,
ਵੀ ਬਾਬਾ ਰਹਿਮ ਖਾ ਜੇ ਥੋੜਾ ਬਹੁਤਾ।
ਇਹ
ਅੱਛਾ,
ਹਾਂ, ਇਸੀ ਕਰਕੇ ਮੱਥਾ ਟੇਕ ਰਹੇ ਆ ਜੀ।
ਜਲ ਨੂੰ ਖਵਾਜਾ ਪੀਰ ਕਹੀਦਾ ਹੈ।
ਹੂੰ ਇਹ ਪੁਰਾਣੀ ਰਸਮ ਹੈ ਇੱਥੇ ਦੀ ਕਿਵੇਂ?
ਹਾਂ, ਇਸੀ ਕਰਕੇ। ਪੁਰਾਣੀ ਰਸਮ ਹੈ ਜੀ। ਹਾਂਜੀ, ਤਾਂ ਹੀ ਟੇਕਣ ਆਉਂਦੇ ਆ ਜੀ ਉਰੇ।
ਅੱਛਾ,
ਹਾਂ ਜੀ।
ਦੇਸੀ ਘਿਓ ਦਾ ਦੀਵਾ ਲਾ ਕੇ ਜਾਂਦੇ ਨੇ।
ਤੁਸੀਂ ਵੀ ਆਉਂਦੇ ਹੋ, ਤੁਸੀਂ ਪਹਿਲਾਂ ਤੁਸੀਂ ਦੱਸੋ।
ਅਸੀਂ ਹਾਂ ਜੀ ਮੱਥਾ ਟੇਕ ਕੇ ਜਾਂਦੇ ਹਾਂ ਅਸੀਂ ਵੀ ਜੀ, ਇੱਥੇ ਲੰਘਦੇ ਟਾਪੇ ਸੀਸ ਨਵਾ ਕੇ ਜਾਂਦੇ ਹਾਂ। ਬਾਬਾ ਜੀ ਦਾ ਡੇਰਾ ਸ਼ੰਕਰੀ ਰੌਲੀਆ ਦਾ ਪਹਿਲਾਂ ਸਾਰਾ ਢਹਿ ਚੱਲਿਆ ਸੀ ਇੱਧਰੋਂ, ਫਿਰ ਬਾਬਾ ਜੀ ਤਾਂ ਸਵਰਗ ਸੁਧਾਰ ਗਏ ਸੀਗੇ, ਪਰ ਉਹਨਾਂ ਕਿਹਾ ਸੀ ਵੀ ਇਹ ਅੱਗੇ ਨਹੀਂ ਆਊਗਾ ਘੱਗਰ ਜਿੱਥੇ ਆਪਣਾ ਮੰਦਿਰ ਹੈ।
ਹੂੰ ਹਾਂ ਹੂੰ ਹਾਂ
ਉਸ ਤੋਂ ਬਾਅਦ ਇੱਧਰ ਲੱਗ ਗਈ ਮਿੱਟੀ, ਉਹ ਪਰਲੇ ਪਾਸੇ ਹੋ ਗਿਆ ਜੀ।
ਹੂੰ
ਇਸ ਕਰਕੇ ਸਾਡੇ ਦੇਵੀਗੜ੍ਹ ਦਾ ਬਚਾਅ ਹੈ ਜੀ ਵੈਸੇ, ਪਰ ਅੱਗੇ ਨੁਕਸਾਨ ਕਰੂ ਜ਼ਿਆਦਾ ਜਾ ਕੇ ਇਹ ਬਹੁਤ। ਤੇ ਸਰਕਾਰਾਂ ਨੂੰ ਬੇਨਤੀ ਹੈ ਜੀ, ਵੇਖੋ ਬਿਲਕੁਲ ਸਰਕਾਰ ਕੁਝ ਵੀ ਨਹੀਂ ਕਰ ਰਹੀ ਜੀ, ਬਹੁਤ ਬੁਰਾ ਹਾਲ ਹੈ, ਲੋਕਾਂ ਦੀ ਮਦਦ ਕਰਨੀ।
ਬਿਲਕੁਲ। ਹੂੰ ਹੂੰ ਤਾਂ ਕਹਿਣਾ ਵੀ ਅੱਗੇ ਜਾ ਕੇ ਮਾਰ ਕਰੂਗਾ। ਇੱਧਰ ਭੈਣ ਜੀ ਗੱਲ ਸੁਣਿਓ ਮਾੜਾ ਜਿਹਾ, ਮਾੜਾ ਜਿਹਾ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿਉਂ ਮੱਥਾ ਟੇਕਿਆ ਜਾਂਦਾ, ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸਿਓ ਸਾਡੇ ਕੈਮਰੇ ਤੇ।
ਹਾਂਜੀ ਵੀਰ ਜੀ, ਇਹ ਖਵਾਜਾ ਹੈ। ਆਪਾਂ ਸਭ ਕੇ ਭਲੇ ਵਾਸਤੇ ਮੱਥਾ ਟੇਕਿਆ ਜਾ ਹੈ, ਕਿਸੇ ਕੀ ਫਸਲ ਖਰਾਬ ਨਾ ਹੋਵੇ, ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚੇ। ਮਹਾਰਾਜ ਸਾਰਿਆਂ ਵਾਸਤੇ ਠੀਕ।
ਇਹ ਪੁਰਾਣੀ ਰਸਮ ਹੈ ਕੋਈ ਇੱਥੇ ਜਿਹੜੀ ਅਦਾ ਕੀਤੀ ਜਾਂਦੀ ਹੈ?
ਹਾਂਜੀ ਵੀਰ ਜੀ, ਇਹ ਬਹੁਤ ਪੁਰਾਣੀ ਰਸਮ ਹੈ। ਇਹ ਸਾਰਿਆਂ ਵੱਲੋਂ ਨਾ ਮੱਥਾ ਟੇਕਿਆ ਜਾਂਦਾ।
ਅੱਛਾ, ਵੀ ਫਸਲ ਨਾ ਖਰਾਬ ਹੋਵੇ, ਵੀ ਖਵਾਜਾ ਵਿਕਰਾਲ ਰੂਪ ਨਾ ਲਵੇ ਜਿਵੇਂ ਪਾਣੀ ਦਾ ਵਿਕਰਾਲ ਰੂਪ ਹੋਇਆ ਹੋਇਆ ਹੈ।
ਹਾਂਜੀ। ਹਾਂਜੀ ਹਾਂਜੀ ਹਾਂ, ਇਹ ਕਿਸੇ ਤੱਕ ਕੋਈ ਨੁਕਸਾਨ ਨਾ ਪਹੁੰਚਾਵੇ, ਸਾਰਿਆਂ ਦਾ ਭਲਾ ਹੋਵੇ।
ਸਾਰਿਆਂ ਵਾਸਤੇ ਠੀਕ ਹੋਵੇ, ਕੋਈ ਫਸਲ ਨਾ ਕਿਸੇ ਕੀ ਖਰਾਬ ਹੋਵੇ, ਕਿਸੇ ਕਾ ਡੰਗਰ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚੇ, ਸਾਰਾ ਕੁਝ ਠੀਕ ਕਰੇ ਮਹਾਰਾਜ।
ਤਾਂ ਬਿਲਕੁਲ ਕਿਸੇ ਦੇ ਫਸਲ ਨੂੰ ਨੁਕਸਾਨ ਨਾ ਹੋਵੇ, ਬਾਈ ਜੀ ਹੋਣੀ ਮੱਥਾ ਟੇਕਣ ਦੀ ਤਿਆਰੀ ਕਰ ਰਹੇ ਨੇ। ਆਖਰ ਜਾਣਾਂਗੇ ਵੀ ਕਿਵੇਂ ਕਿਸ ਚੀਜ਼ ਦਾ ਮੱਥਾ ਟੇਕਿਆ ਜਾਂਦਾ ਜੀ?
ਇਹ ਹਿੰਦੂ ਧਰਮ 'ਚ ਤਾਂ ਕਹਿੰਦੇ ਆ ਮਾਰਕੰਡੇਸ਼ਵਰ ਰਿਸ਼ੀ, ਮੁਸਲਮਾਨ ਕਹਿੰਦੇ ਆ ਖਵਾਜ਼ਾ, ਇਹ ਜਲ ਦੇਵਤਾ ਜਾਣੀ ਕਿ ਜੀ।
ਹਾਂ, ਅੱਛਾ ਜੀ,
ਹਾਂਜੀ
ਓਕੇ।
ਹਾਂਜੀ।
ਇਹ ਹੁਣ ਇਹ ਕਿਸ ਚੀਜ਼ ਦਾ ਮੱਥਾ ਟੇਕੋਗੇ? ਕੀ ਕੀ ਸਮੱਗਰੀ ਹੈ?
ਇਹ ਜਲ ਦੇਵਤੇ ਨੂੰ, ਜਲ ਦੇਵਤੇ ਵਾਸਤੇ ਨੂੰ ਮਨਾਉਣ ਵਾਸਤੇ ਮੱਥਾ ਟੇਕ ਰਹੇ ਆ।
ਕੀ ਕੀ ਸਮੱਗਰੀ ਦੇ ਨਾਲ ਮੱਥਾ ਟੇਕਿਆ ਜਾਂਦਾ ਹੈ?
ਇਹ ਨਿਆਜ਼ ਹੁੰਦੀ ਆ ਜੀ ਇਹਦੀ, ਮਿੱਠੇ ਚੌਲ।
ਹਾਂ, ਅੱਛਾ, ਮਿੱਠੇ ਚੌਲ ਤੇ ਨਾਲ ਦੀਵਾ।
ਹਾਂਜੀ ਹਾਂਜੀ। ਦੀਵਾ ਤੇ ਹਵਨ ਜਗਾ ਕੇ ਉਹਦਾ ਲੈ ਮਾਲਕਾ ਸਭ ਦਾ ਭਲਾ ਕਰੇ।
ਅੱਛਾ, ਵੀ ਤੁਸੀਂ ਮੰਨਦੇ ਹੋ ਵੀ ਜਿਹੜਾ ਘੱਗਰ ਹੈ ਇਸ ਸਮੇਂ ਵਿਕਰਾਲ ਰੂਪ ਤੇ ਹੈ, ਕਿਉਂਕਿ 2023 ਦੇ ਵਿੱਚ ਵੱਡੀ ਮਾਰ ਮਾਰੀ ਸੀ ਘੱਗਰ ਨੇ।
ਹਾਂਜੀ ਹਾਂਜੀ ਹਾਂ, ਵੀ ਇਹ ਸ਼ਾਂਤ ਹੋ ਜੇ।
ਹੋਇਆ ਅਗਲੇ ਅੱਗੇ ਨਾਲੋਂ ਸ਼ਾਂਤ ਹੋਇਆ ਘੱਗਰ?
ਉਹ ਤਾਂ ਹੁਣ ਉਹਦੇ ਕੁਦਰਤ ਦੇ ਹੱਥ ਆ ਜੀ, ਬਾਕੀ ਤਾਂ ਤੁਸੀਂ ਆਪ ਜਾਣੀ ਜਾਣੋ।
ਤਾਂ ਬਾਈ ਜੀ ਹੁਣੀ ਮੱਥਾ ਟੇਕਣ ਦੀ ਤਿਆਰੀ ਕਰ ਰਹੇ ਨੇ। ਤਾਂ ਪਹਿਲਾਂ ਦੇਖੋ ਤੁਸੀਂ ਕਿਵੇਂ ਜਿਹੜਾ ਪੂਰਾ ਸਮੱਗਰੀ ਹੈ ਲਿਆਏ ਨੇ, ਚਾਵਲ ਨੇ, ਧੂਫ ਲਗਾਈ ਗਈ ਹੈ, ਦੇਸੀ ਘਿਓ ਦਾ ਕਹਿ ਲਈਏ ਵੀ ਪੂਰਾ ਦੇਸੀ ਘਿਓ ਹੈ ਜਿਹੜਾ ਉਹੀ ਦੇ ਵਿੱਚ ਪਾਇਆ ਜਾ ਰਿਹਾ ਹੈ ਔਰ ਇਸ ਦਾ ਬਣਾ ਕੇ ਪੂਰਾ ਜਿਹੜਾ ਮੱਥਾ ਹੈ ਉਹ ਟੇਕਿਆ ਜਾਏਗਾ। ਬਾਈ ਜੀ, ਪਹਿਲਾਂ ਵੀ ਟੇਕਦੇ ਹੋ?
ਹਾਂਜੀ, ਸ਼ੁਰੂ ਤੋਂ ਹੀ ਟੇਕਦੇ ਆ ਰਹੇ ਹਾਂ, ਸਾਡੇ ਬਜ਼ੁਰਗ ਟੇਕਦੇ ਸੀਗੇ, ਸ਼ੁਰੂ ਤੋਂ ਹੀ ਅਸੀਂ ਮੰਨਦੇ ਆ ਰਹੇ ਹਾਂ।
ਕਿੰਨੇ ਸਮੇਂ ਤੋਂ? ਹੂੰ ਹੂੰ
ਸਾਡੀ ਤਾਂ ਬਰਾਦਰੀ ਇਹ ਆ, ਮਹਿਰਾ ਬਰਾਦਰੀ ਆ ਨਾ, ਅਸੀਂ ਖੂਹਾਂ ਦਾ ਪਹਿਲਾਂ ਕੰਮ ਕਰਦੇ ਸੀ ਸਾਰੇ, ਤਾਂ ਹੀ ਮਤਲਬ ਪਹਿਲਾਂ ਇਹਨੂੰ ਮੰਨ ਕੇ ਫਿਰ ਤੁਰਦੇ।
ਕਰੋ ਕਰੋ, ਕਰਦੇ ਰਹੋ ਨਾਲ ਨਾਲ। ਜਿਹੜਾ ਦੇਖੋ ਕਿਸ ਤਰ੍ਹਾਂ ਜਿਹੜਾ ਪੂਰਾ ਮੱਥਾ ਇਹਨਾਂ ਵੱਲੋਂ ਟੇਕਿਆ ਜਾ ਰਿਹਾ ਹੈ। ਜਿਹੜਾ ਘਰ ਤੋਂ ਬਣਾ ਕੇ ਇਹ ਚਾਵਲ ਲੈ ਕੇ ਆਏ ਨੇ, ਉਸ ਤੋਂ ਇਲਾਵਾ ਜਿਹੜਾ ਦੇਸੀ ਘਿਓ ਪਾਇਆ ਗਿਆ ਹੈ, ਜਿਹੜਾ ਇੱਕ ਪਾਥੀ ਨੂੰ ਭਖਾ ਕੇ ਉਸ ਦੇ ਉੱਤੇ ਦੇਸੀ ਘਿਓ ਪਾਇਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਹੁਣ ਜਿਹੜੀ ਨਿਆਜ਼ ਲਿਆਂਦੀ ਗਈ ਇਹਨਾਂ ਵੱਲੋਂ, ਉਹ ਹੁਣ ਦਰਿਆ ਦੇ ਵਿੱਚ ਵੀ ਭੇਟ ਕੀਤੀ ਗਈ ਹੈ ਘੱਗਰ ਨੂੰ। ਇਹ ਵੀਰ ਜੀ ਕਿਸ ਤਰ੍ਹਾਂ ਹੁੰਦਾ ਵੀ ਕਿੰਨਾ ਕੁ ਹੁੰਦਾ, ਕਿੰਨਾ ਕੁ ਪਾਣਾ ਹੁੰਦਾ ਹੈ?
ਉਹ ਆਪਣੀ ਸਰਧਾ ਜੀ, ਜਿੰਨਾ ਕੁ ਕੋਈ ਕਰ ਸਕਦਾ ਉਨਾ ਕੁ।
ਹੁਣ ਕੀ ਕੀ ਕਰ ਰਹੇ ਹੋ ਤੁਸੀਂ ਨਾਲ?
ਬਸ ਇਹਦਾ ਨਿਆਜ਼ ਮੱਥਾ ਟੇਕਦਾ, ਮਾਲਕਾ ਸਭ ਦਾ ਭਲਾ।
ਤੇ ਇਹ ਕੀ ਬਣਾਇਆ ਗਿਆ ਹੈ?
ਇਹ ਹਵਨ ਜਗਾਇਆ ਜੀ ਉਹਦੇ ਨਾਮ ਦਾ।
ਅੱਛਾ, ਤੇ ਅਰਦਾਸ ਕਰ ਦਿੱਤੀ ਗਈ ਹੈ ਵੀ ਮਹਾਰਾਜ।
ਹਾਂਜੀ, ਸਭ ਦਾ ਭਲਾ ਕਰ, ਸੁੱਖ ਸ਼ਾਂਤੀ ਬਖਸ਼ੀ।
ਤਾਂ ਬਿਲਕੁਲ ਸਭ ਦਾ ਭਲਾ ਕਰ, ਸੁੱਖ ਸ਼ਾਂਤੀ ਬਖਸ਼ੀ, ਜਿਸ ਨੂੰ ਲੈ ਕੇ ਜਿਹੜਾ ਦੇਖੋ ਤੁਸੀਂ ਇਹਨਾਂ ਵੱਲੋਂ ਪੂਜਾ ਕੀਤੀ ਜਾ ਰਹੀ ਹੈ, ਕਹਿ ਲਈਏ ਖਵਾਜਾ ਜੀ ਦਾ ਮੱਥਾ ਟੇਕਿਆ ਜਾ ਰਿਹਾ ਹੈ। ਔਰ ਜਿਹੜਾ ਖਾਸ ਤੌਰ ਤੇ ਇਹਨਾਂ ਕਿਹਾ ਕਿ ਮਹਿਰਾ ਬਰਾਦਰੀ ਹੈ ਸਾਡੀ, ਔਰ ਇਹ ਜਿੰਨੇ ਵੀ ਕਹਿ ਲਈਏ ਵੀ ਪਹਿਲਾਂ ਮੱਥੇ ਟੇਕੇ ਜਾਂਦੇ ਨੇ, ਮਹਿਰਾ ਬਰਾਦਰੀ ਵੱਲੋਂ ਖਾਸ ਤੌਰ ਤੇ ਮੱਥਾ ਟੇਕਿਆ ਜਾਂਦਾ ਹੈ। ਔਰ ਇਹ ਜਗ੍ਹਾ ਇੱਕ ਵਾਰ ਦੱਸਦੇ ਹਾਂ ਤੁਹਾਨੂੰ, ਘੱਗਰ ਦੇ ਉੱਤੇ ਖੜੇ ਆ, ਦੇਵੀਗੜ੍ਹ ਦਾ ਇਲਾਕਾ ਹੈ। ਕਿਵੇਂ ਵੇਖਦੇ ਹੋ ਸਰਦਾਰ ਜੀ ਜਿਹੜਾ ਘੱਗਰ ਦਾ ਇਹ ਰੂਪ ਹੈ ਇਸ ਟਾਈਮ?
ਹਾਂਜੀ,
ਕਿਵੇਂ ਵੇਖਦੇ ਹੋ ਘੱਗਰ ਦੇ ਇਸ ਟਾਈਮ ਜਿਹੜਾ ਰੂਪ ਹੈ?
ਕਾਫੀ ਪਾਣੀ ਚੜ ਰਿਹਾ ਹੈ ਜੀ ਇਸ ਟਾਈਮ, ਇਹ ਬਹੁਤ ਉੱਪਰ ਪਾਣੀ ਜਾ ਰਿਹਾ, ਉਹ ਖਤਰੇ ਤੇ ਆ।
ਹਾਂ ਹਾਂ
ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਖਵਾਜ ਬਲੀ ਭਲੀ ਕਰਨ, ਸਭ ਤੇ ਰਹਿਮ ਕਰਨ।
ਹੂੰ
ਅਸੀਂ ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਈ ਜੀ ਐਸੇ ਏਰੀਏ ਦੇ ਹੋ?
ਹਾਂਜੀ, ਦੇਵੀਗੜ੍ਹ ਤੋਂ ਹੀ ਹੈ ਜੀ।
ਹਾਂ,
ਰਾਤ ਨੂੰ ਨੀਂਦ ਨਹੀਂ ਆਉਂਦੀ, ਡਰ ਲੱਗਣ ਲੱਗ ਰਿਹਾ ਜੀ, ਇਹੋ ਜਿਹੇ ਹਾਲਾਤ ਹੋ ਰਹੇ ਨੇ ਜੀ।
ਅੱਛਾ,
ਹਾਂਜੀ, ਹੁਣ ਵੇਖੋ ਕੀ ਬਣਦਾ ਅੱਗੇ।
ਡਰ ਹੈ ਪੂਰਾ
ਹਾਂ, ਡਰ ਬਹੁਤ ਜ਼ਿਆਦਾ ਜੀ, ਸਾਨੂੰ ਪੁਲ ਦਾ ਵੀ ਡਰ ਹੈ। ਪੁਲ ਦੀ ਵੀ ਡੇਟ ਲੱਗੀ ਵੀ ਹੈ, ਮਿਆਦ ਲੱਗੀ ਵੀ ਇਹਨਾਂ ਦੀ।
ਇਸ ਪੁਲ ਦੀ?
ਹਾਂਜੀ, ਪੁਲ ਦੀ ਮਿਆਦ ਲੰਘੀ ਵੀ ਹੈ, ਸਾਰਿਆਂ ਨੂੰ ਪਤਾ ਜੀ।
ਹੂੰ
ਕੋਈ ਧਿਆਨ ਨਹੀਂ ਦਿੰਦਾ ਉਰੇ, ਨਾ ਕੋਈ ਟੋਇਆ ਨਾਲ ਸੜਕਾਂ ਦਾ, ਨਾ ਹੁਣ ਪਾਣੀ ਦਾ।
ਹੂੰ
ਤੁਸੀਂ ਵੇਖ ਹੀ ਲਓ ਕਿਆ ਹਾਲ ਹੋ ਰਿਹਾ ਪਾਣੀ ਦਾ।
ਪਹਿਲਾਂ ਜਦੋਂ 2023 ਦੇ ਵਿੱਚ ਹੋਇਆ ਸੀਗਾ, ਤੁਹਾਨੂੰ ਯਾਦ ਹੋਵੇ 2023 ਦੇ ਵਿੱਚ ਜਿਹੜਾ ਵੱਡਾ ਨੁਕਸਾਨ ਝੱਲਿਆ ਸੀ ਇਸ ਏਰੀਏ ਨੇ, ਲੱਗਦਾ ਵੀ ਉਵੇਂ ਦਾ ਹੀ ਰੂਪ ਹੋਇਆ ਹੋਇਆ।
ਉਹੋ ਜਿਹੇ ਰੂਪ ਹੋ ਗਿਆ ਜੀ ਬਿਲਕੁਲ। ਦੇਖੋ ਘੱਗਰ ਕਿੰਨਾ ਫੁੱਲ ਚੱਲ ਰਿਹਾ ਹੈਗਾ, ਇੰਨਾ ਫੁੱਲ ਦਾ ਪਿਛਲੇ ਉਸ ਤੋਂ 23 ਚੱਲਿਆ ਸੀਗਾ ਜਿਹਨੂੰ ਹੁਣ ਜਿੰਨਾ ਪਾਣੀ ਆ ਰਿਹਾ।
ਹੂੰ ਅੱਛਾ,
ਬਹੁਤ ਜ਼ਿਆਦਾ ਪਾਣੀ ਹੈ, ਨੁਕਸਾਨ ਹੀ ਨੁਕਸਾਨ ਹੈ ਜੀ, ਅੱਗੇ ਵੀ ਨੁਕਸਾਨ, ਪਿੱਛੇ ਵੀ ਨੁਕਸਾਨ ਜੀ।
ਹੂੰ
ਪਿੰਡਾਂ ਦਾ ਨੁਕਸਾਨ ਹੋ ਹੀ ਰਿਹਾ ਹੈਗਾ ਹੁਣ ਸਾਰੇ, ਡਾਂਗਰੀ ਵੀ ਪਾ ਮਾਰਕੰਡਾ ਵੀ, ਘੱਗਰ ਤਾਂ ਹੋ ਹੀ ਰਿਹਾ।
ਡਰ ਡਰ ਹੈ ਮਨ ਦੇ ਵਿੱਚ?
ਬਹੁਤ ਜ਼ਿਆਦਾ ਡਰ ਹੈ ਜੀ ਇਸ ਟਾਈਮ ਰਾਤ ਨੂੰ ਜੀ ਸਾਨੂੰ ਤਾਂ ਜੀ। ਆਹ ਸਾਡੇ 'ਚ ਬੈਠੇ ਸਾਨੂੰ ਤਾਂ ਜ਼ਿਆਦਾ ਡਰ ਲੱਗ ਰਿਹਾ। ਬੈੱਡੇ 'ਚ ਕਿਹਾ ਪਿਆ ਕਿੱਧਰ ਨੂੰ ਹੋ ਜੇ ਘੱਗਰ ਹੈ ਜੀ ਇਹ।
ਅੱਛਾ, ਬਿਲਕੁਲ ਨੇੜੇ ਹੋ ਇੱਥੋਂ?
ਹਾਂ ਜੀ, ਬਿਲਕੁਲ ਘੱਗਰ ਦੇ ਉੱਪਰ ਹੀ ਘਰ ਨੇ ਸਾਡੇ ਜੀ।
ਅੱਛਾ,
ਹਾਂਜੀ, ਸਾਨੂੰ ਤਾਂ ਹਰ ਟਾਈਮ ਡਰ ਹੈ ਉਰੇ ਵੀ ਕੀ ਬਣ ਸਕਦਾ ਉਰੇ ਕੀ।
ਇਹ ਉਹ ਪੁਰਾਣਾ ਪੁੱਲ ਹੈ ਘੱਗਰ ਦਾ ਜਿਹੜਾ ਜਾ ਰਿਹਾ ਹੈ?
ਆਹ ਪੁਰਾਣਾ ਪੁੱਲ ਆ, ਉਹ ਟੁੱਟ ਚੁੱਕਾ, ਉਹ ਵੀ ਪਾਣੀ ਨੇ ਮਾਰਿਆ ਸੀ ਜੀ।
ਅੱਛਾ
ਉਹ ਵੀ ਪਾਣੀ ਨੇ ਤੋੜਿਆ ਸੀ, ਪਾਣਾ ਹੜ੍ਹ ਆਏ ਸੀ ਜਦ 80 80 ਆਏ ਸੀ ਜੀ।
ਅੱਛਾ, ਚਲੋ 88 ਚ ਆਏ ਸੀ।
ਹਾਂਜੀ, 88 ਉਸ ਟਾਈਮ ਪੁੱਲ ਟੁੱਟਿਆ ਸੀ ਜੀ ਇਹ ਜੀ, ਪਾਣੀ ਦੀ ਮਾਰ 'ਚ ਟੁੱਟਿਆ ਸਾਰੇ ਹੀ।
ਅੱਛਾ, ਉਸ ਤੋਂ ਬਾਅਦ ਇਹ ਪੁਲ ਬਣ ਗਿਆ ਸੀ।
ਹਾਂ, ਫਿਰ ਪੁੱਲ ਚਾਲੂ ਹੋ ਗਿਆ ਸੀ ਉਸ ਟਾਈਮ ਜੀ ਇਹ ਵੀ।
ਹੂੰ
ਉਸ ਟਾਈਮ ਘੜਾਮਣ ਖਾਣ ਸੀਗੀ, ਦੋ ਤਿੰਨ ਖਾਂਟਾਂ ਜਾਂਦੀ ਸੀ, ਪਾਣੀ ਉੱਧਰ ਜਾਂਦਾ ਸੀ।
ਹੂੰ
ਹੁਣ ਤਾਂ ਪਾਣੀ ਰਹਿ ਇੱਕੋ ਪਾਸੇ ਗਿਆ ਸਾਰਾ ਹੀ।
ਅੱਛਾ,
ਹੁਣ ਤਾਂ ਸਾਨੂੰ ਕੀ ਪਤਾ ਕਦੋਂ ਡਰ ਲੱਗਦਾ, ਹੁਣ ਉੱਪਰ ਸੁੱਤੇ ਪਏ ਹਾਂ, ਰਾਤ ਨੂੰ ਕੀ ਬਣਦਾ ਕੀ ਨਹੀਂ।
ਹੂੰ
ਬਾਕੀ ਵੇਖੋ ਜੀ, ਰੱਬ ਦੇ ਆਸਰੇ, ਹੁਣ ਰੱਬ ਦੇ ਆਸਰੇ ਬੈਠੇ, ਹੋਰ ਤਾਂ ਕੀ ਕਰ ਸਕਦੇ ਆ ਜੀ।
ਨੀਂਦ ਨਹੀਂ ਆਉਂਦੀ ਰਾਤ ਨੂੰ?
ਹਾਂ, ਨੀਂਦ ਨੂੰ ਕਿੱਥੋਂ ਆ ਕੇ ਡਰ ਲੱਗੇਗਾ ਜੀ, ਰਾਤ ਨੂੰ ਉੱਠ ਉੱਠ ਵੇਖਣਾ ਪੈਂਦਾ ਜੀ ਰਾਤ ਨੂੰ, ਕੀ ਕਰੀਏ।
ਮੈਨੂੰ ਲੱਗਦਾ ਪੁਲ ਵੀ ਹਿਲਦਾ ਹੈ ਤੁਹਾਡਾ ਇਹ ਵਾਲਾ।
ਜੀ ਪੁਲ ਟੁੱਟਿਆ ਪਿਆ ਜੀ, ਪੁਲ ਸਾਰਾ ਡੈਮੇਜ ਹੋ ਚੁੱਕਾ ਜੀ ਇਸ ਟਾਈਮ ਜੀ। ਇਹ ਇਹ ਤਾਂ ਪਰ ਰੱਬ ਦੇ ਆਸਰੇ ਚੱਲ ਰਿਹਾ, ਕਿੰਨੀ ਦੇਰ ਚੱਲਦਾ ਕਿੰਨੀ ਦੇਰ ਨਹੀਂ।
ਹੂੰ
ਕਦੋਂ ਵੀ ਹੁਣ ਆਪਾਂ ਹਿਮਾਚਲ 'ਚ ਵੇਖ ਰਹੇ ਹਾਂ ਕਿਵੇਂ ਪੁਲ ਟੁੱਟ ਰਹੇ ਨੇ, ਇਹਦਾ ਕਿਹੜਾ ਦੁਬਾਰਾ ਕਦੋਂ ਟੁੱਟ ਜਾਏ ਜੀ ਪੁਲ।
ਠੀਕ ਹੈ ਬਾਈ ਜੀ, ਕਿੱਥੋਂ ਰਹਿਣ ਵਾਲੇ ਹੋ?
ਲੱਗਲੇ ਪਿੰਡ 'ਚ ਹੈ।
ਅੱਛਾ, ਕਿਵੇਂ ਲੱਗਦਾ ਵੀ ਘੱਗਰ ਜਾਂ ਟਾਂਗਰੀ ਜਿਸ ਹਿਸਾਬ ਨਾਲ ਪਾਣੀ ਆ ਰਿਹਾ ਹੈ, ਕੋਈ ਨੁਕਸਾਨ ਹੋ ਸਕਦਾ ਹੈ ਜਾਂ ਡਰ ਹੈ?
ਹਾਂ, ਡਰ ਤਾਂ ਹੈਗਾ, ਲੇਕਿਨ 23 ਦੇ ਵਿੱਚ ਨਾ ਬਾਰਿਸ਼ ਜ਼ਿਆਦਾ ਪਈ ਸਾਡੇ ਇਲਾਕੇ 'ਚ, ਲੋਕਲ 'ਚ।
ਵੀ ਸਾਡੇ ਲੋਕਲ ਜਿਹੜੇ ਨਾ ਖੱਡਾਂ ਆਪਣੇ ਡਰੇਨਾਂ ਡਰੂਨਾਂ ਭਰ ਕੇ ਆ ਗਈਆਂ ਸੀਗੀਆਂ ਜ਼ਿਆਦਾ।
ਹਾਂ,
ਐਰਕਾਂ ਔਰ ਪਾਣੀ ਨਹੀਂ ਹੈਗਾ, ਮਤਲਬ ਡਰ ਹੈਗਾ ਜਿੰਨਾ ਕੁ ਪਾਣੀ ਚੱਲਦਾ ਇੰਨਾ ਏਸੀ ਦੇ ਖਿੱਚ ਲੂਗਾ ਇਹ।
ਅੱਛਾ,
ਲੇਕਿਨ ਫਿਰ ਵੀ ਤਾਂ ਜਿੰਨਾ ਪਾਣੀ ਛੱਡੇਗਾ 10,000 ਕਿਊਸਕ ਪਾਣੀ 'ਚ ਘਟਾਉਣਾ ਚਾਹੀਦਾ, ਫਿਰ ਬਿਲਕੁਲ ਡਰ ਨਹੀਂ ਹੋਵੇਗਾ।
ਅੱਛਾ,
ਥੋੜ੍ਹਾ ਜਿਹਾ ਪਾਣੀ ਜ਼ਿਆਦਾ ਮਤਲਬ ਕਿ ਇਹ ਟੁੱਟ ਸਕਦਾ ਕਿਤੇ ਵੀ, ਘੱਗਰ ਜ਼ਿਆਦਾ ਮਤਲਬ ਇਸ ਟਾਈਮ ਜਿੰਨਾ ਚੱਲ ਰਿਹਾ।
ਘੱਗਰ 'ਚ ਤੇ ਟਾਂਗਰੀ 'ਚ।
ਟਾਂਗਰੀ ਤਾਂ ਕਹਿੰਦੇ ਬਹੁਤ ਫੁੱਲ ਚੱਲ ਰਹੀ ਆ, ਟਾਂਗਰੀ 'ਚ ਹੋਰ ਜ਼ਿਆਦਾ ਅੱਗੇ ਮਿਲ ਕੇ ਇਕੱਠੇ ਜਿੱਥੇ ਹੋ ਜਾਂਦੇ ਨਾ ਮਾਰਕੰਡਾ ਟਾਂਗਰੀ, ਅੱਗੇ ਨੁਕਸਾਨ ਕਰ ਸਕਦਾ ਜ਼ਿਆਦਾ ਕਿਤੇ ਵੀ। ਇਹ ਇੱਥੋਂ ਦਾ ਲੰਘ ਜਾਏਗਾ ਸੇਫ ਲਾ ਲਓ, ਮੇਰੇ ਖਿਆਲ ਨਾਲ ਲੰਘ ਵੀ ਰਿਹਾ ਹੁਣ। ਲੇਕਿਨ ਇਹਨੂੰ ਥੋੜ੍ਹਾ ਜਿਹਾ ਪਾਣੀ 10,000 ਕਿਊਸਕ ਗੌਰਮੈਂਟ ਨੂੰ ਪਾਣੀ ਘਟਾਉਣਾ ਚਾਹੀਦਾ ਕਿ ਸਾਰੇ ਜਗ੍ਹਾ ਸੇਫ ਰਹੇਗਾ। ਫਿਰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਚੱਲ ਰਿਹਾ ਕਿ ਲੋਕਲ ਬਰਸਾਤ ਹੈ ਨਹੀਂ ਗੀ, ਉਸ ਕਰਕੇ ਬਚਾਅ ਨਹੀਂ ਤਾਂ ਹੁਣ ਨੂੰ ਪਾਣੀ ਕਰਦਾ ਨਿਕਲ ਜਾਣਾ ਸੀ ਇਹ।
ਬਾਈ ਜੀ ਧੰਨਵਾਦ ਜੀ। ਲੋਕਲ ਜਿਹੜਾ ਜਰਾ ਵੀਰੇ, ਤੁਸੀਂ ਇੱਥੇ ਲੋਕਲ ਹੋ?
ਨਾ ਜੀ, ਯੂਪੀ ਦੇ ਆ, ਯੂਪੀ ਦਾ।
ਹੈਂ? ਯੂਪੀ ਦੇ,
ਹਾਂਜੀ।
ਯੂਪੀ ਤੋਂ ਆਏ ਨੇ, ਰਹਿੰਦੇ ਇੱਥੇ ਹੀ ਹੋਣੇ। ਚਲੋ ਕੋਈ ਗੱਲ ਨਹੀਂ। ਬਾਈ ਜੀ, ਕਿਵੇਂ ਵੇਖਦੇ ਹੋ ਜਿਹੜਾ ਇਸ ਸਮੇਂ ਮਾਹੌਲ ਕੀ ਚੱਲ ਰਿਹਾ, ਠੀਕ ਹੈ?
ਨਹੀਂ, ਉਰੇ ਤਾਂ ਠੀਕ ਆ ਜੀ, ਉਰੇ ਨਹੀਂ ਕੋਈ ਚੱਕਰ ਹੈਗਾ, ਕਿਉਂਕਿ ਉਰੇ ਡੂੰਘਾ ਬਹੁਤ ਆ ਘੱਗਰ ਜੀ। ਜਦੋਂ ਪਹਿਲਾਂ ਹੜ੍ਹ ਆਏ ਆ 2 ਸਾਲ ਪਹਿਲਾਂ ਜੀ, ਉਦੋਂ ਉਹ ਪੁਲ ਕੇ ਥੱਲੇ ਨੂੰ ਚੱਲਿਆ ਪਾਣੀ, ਉਦੋਂ ਘੱਟ ਆ ਵੈਸੇ, ਪਹਿਲਾਂ ਨਾਲੋਂ ਤਾਂ ਘੱਟ ਆ।
ਅੱਛਾ,
ਠੀਕ ਆ, ਅੱਗੇ ਵੀ 10-15 ਪਿੰਡ ਵੈਸੇ ਕੋਈ ਖਤਰਾ ਨਹੀਂ ਹੈਗਾ ਉਰੇ ਦਾ। ਪਿੱਛੇ ਜ਼ਰੂਰ ਘਨੌਰ ਬਚਲਦਾ ਏ, ਜਾਂ ਫਿਰ ਅੱਗੇ ਜੀ ਜਲਾਹ ਖੇੜੀ ਭਾਸਮੜਾ ਹੋਵੇ, ਉੱਥੇ ਜ਼ਰੂਰ ਬਚ ਲੂਗਾ।
ਹਾਂ। ਤਾਂ ਦੇਵੀਗੜ੍ਹ, ਸਨੌਰ ਔਰ ਆਸ-ਪਾਸ ਦੇ ਜਿਹੜੇ ਹੋਰ ਪਿੰਡ ਨੇ, ਟੈਨਸ਼ਨ ਜ਼ਰੂਰ ਹੈ ਸਾਰਿਆਂ ਨੂੰ, ਡਰ ਜ਼ਰੂਰ ਹੈ, ਪਰ ਕਹਿੰਦੇ ਕਿਧਰੇ ਨਾ ਕਿਧਰੇ ਫੇਰ ਵੀ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ ਹਰ ਸਮੇਂ ਠੀਕ ਚੱਲ ਰਿਹਾ ਹੈ ਔਰ ਟਾਂਗਰੀ ਦੇ ਵਿੱਚ ਵੀ ਪਾਣੀ ਠੀਕ ਚੱਲ ਰਿਹਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਲੱਗਿਆ ਹੋਇਆ ਕਿ ਜਿਹੜਾ ਇਸ ਸਮੇਂ ਹਾਲਾਤ ਬਿਲਕੁਲ ਕਾਬੂ ਦੇ ਵਿੱਚ ਨੇ, ਡਰਨ ਦੀ ਲੋੜ ਨਹੀਂ। ਔਰ ਜਿਹੜਾ ਇਸ ਸਮੇਂ ਹਾਲਾਤ ਤੁਸੀਂ ਵੇਖ ਰਹੇ ਹੋ ਮਾਝੇ ਦੁਆਬੇ ਦੇ ਵਿੱਚ ਬਣੇ ਹੋਏ ਨੇ, ਉਹ ਪੰਜਾਬ ਦੇ ਹੋਰ ਹਿੱਸਿਆਂ 'ਚ ਨਾ ਬਣਨ, ਇਹ ਅਰਦਾਸਾਂ ਪੰਜਾਬ ਦੇ ਲੋਕ ਕਰ ਰਹੇ ਨੇ।